ਬੁੱਲ੍ਹੇ ਸ਼ਾਹ ਰੰਗ ਫਿੱਕੇ ਪੈ ਗਏ ਤੇਰੇ ਬਾਝੋਂ ਸਾਰੇ, ਓਏ ਤੂੰ ਤੂੰ ਕਰਕੇ ਜਿੱਤ ਗਏ ਸੀ, ਮੈਂ ਮੈਂ ਕਰਕੇ ਹਾਰੇ, ਮੈਂ ਮੈਂ ਕਰਕੇ ਹਾਰੇ। ਪੜ੍ਹ ਪੜ੍ਹ ਆਲਮ ਫਾਜ਼ਲ ਹੋਇਆ, ਕਦੀ ਆਪਣੇ ਆਪ ਨੂੰ ਪੜ੍ਹਿਆ ਹੀ ਨਹੀਂ। ਜਾ ਜਾ ਵੜਦਾ ਮੰਦਰ ਮਸੀਤੀਂ, ਉਹ ਕਦੇ ਆਪਣੇ ਅੰਦਰ ਵੜਿਆ ਹੀ ਨਹੀਂ, ਕਦੇ ਆਪਣੇ ਅੰਦਰ ਵੜਿਆ ਹੀ ਨਹੀਂ। ਭਾਈ ਭਾਈਆਂ ਦਾ ਦਰਦ ਵੰਡਾਵਣ, ਭਾਈ ਭਾਈਆਂ ਦੀਆਂ ਵਾਹਵਾਂ, ਤਾਜ ਸਿਰ ਦਾ ਬਾਪ ਜੇ ਹੋਵੇ, ਮਾਵਾਂ ਠੰਡੀਆਂ ਛਾਵਾਂ, ਮਾਵਾਂ ਠੰਡੀਆਂ ਛਾਵਾਂ। ਮਾਂ ਮਰੇ ਜੇ ਮੁੱਕ ਜਾਣ ਮਾਪੇ, ਓਏ ਮਾਂ ਮਰੇ ਜੇ ਮੁੱਕ ਜਾਣ ਮਾਪੇ, ਪਿਓ ਮਰੇ ਘਰ ਵਿਹਲਾ। ਜੇਕਰ ਮਰ ਜਾਣ ਵੀਰ ਪਿਆਰੇ, ਉੱਜੜ ਜਾਂਦਾ ਸਭ ਮੇਲਾ, ਬਸ ਉੱਜੜ ਜਾਂਦਾ ਸਭ ਮੇਲਾ। ਚੰਗੀ ਮੰਦੀ ਸੱਜਣਾ ਕੋਲੋਂ ਸੈ ਵਾਰ ਹੋ ਜਾਂਦੀ, ਯਾਰ ਯਾਰਾਂ ਦਾ ਗਿਲਾ ਨਹੀਂ ਕਰਦੇ, ਅਸਲ ਪ੍ਰੀਤ ਜਿਨ੍ਹਾਂ ਦੀ। ਯਾਰ ਯਾਰਾਂ ਦਾ ਗਿਲਾ ਨਹੀਂ ਕਰਦੇ, ਅਸਲ ਪ੍ਰੀਤ ਜਿਨ੍ਹਾਂ ਦੀ। ਦੁਨੀਆ ਡਾਢੀ ਅਸੀਂ ਹਾਂ ਮਾੜੇ, ਓਏ ਦੁਨੀਆ ਡਾਢੀ ਅਸੀਂ ਹਾਂ ਮਾੜੇ, ਅਸੀਂ ਦੁਨੀਆ ਤੋਂ ਡਰਦੇ। ਛੱਡ ਜਾਣ ਸੱਜਣ ਜਿਨ੍ਹਾਂ ਨੂੰ, ਨਾ ਜਿਉਂਦੇ ਨਾ ਮਰਦੇ। ਸੱਜਣ ਛੱਡ ਜਾਣ ਜਿਨ੍ਹਾਂ ਨੂੰ, ਨਾ ਜਿਉਂਦੇ ਨਾ ਮਰਦੇ। ਰੋਗਾਂ ਵਿੱਚੋਂ ਰੋਗ ਹੈ ਡਾਢਾ, ਓਏ ਰੋਗਾਂ ਵਿੱਚੋਂ ਰੋਗ ਹੈ ਡਾਢਾ, ਜਿਸ ਦਾ ਨਾਂ ਗਰੀਬੀ। ਕੰਡ ਵਿਖਾ ਕੇ ਲੰਘ ਜਾਵਣ ਰਿਸ਼ਤੇਦਾਰ ਕਰੀਬੀ, ਕੰਡ ਵਿਖਾ ਕੇ ਲੰਘ ਜਾਵਣ ਰਿਸ਼ਤੇਦਾਰ ਕਰੀਬੀ। ਗਈ ਜਵਾਨੀ ਆਇਆ ਬੁਢਾਪਾ, ਓਏ ਗਈ ਜਵਾਨੀ ਆਇਆ ਬੁਢਾਪਾ, ਤਨ ਤਨ ਪੈਂਦੀਆਂ ਪੀੜਾਂ। ਪਿਛਲੇ ਉਮਰੇ ਕੰਮ ਨਾ ਆਵਣ ਸੌਂਫ ਜਮੈਣ ਹਰੀੜਾਂ, ਪਿਛਲੇ ਉਮਰੇ ਕੰਮ ਨਾ ਆਵਣ ਸੌਂਫ ਜਮੈਣ ਹਰੀੜਾਂ। ਬਹੁਤੀ ਖੁਸ਼ੀ ਗਮ ਬਰਾਬਰ, ਓਏ ਬਹੁਤੀ ਖੁਸ਼ੀ ਗਮ ਬਰਾਬਰ, ਇਸ ਝੂਠ ਨਾ ਜਾਣੀਂ। ਸੁੱਕ ਜਾਂਦੇ ਉਹ ਰੁੱਖ ਮੁਹੰਮਦ, ਜਿਨ੍ਹਾਂ ਨੂੰ ਬਹੁਤਾ ਪਾਣੀ, ਸੁੱਕ ਜਾਂਦੇ ਉਹ ਰੁੱਖ ਮੁਹੰਮਦ, ਜਿਨ੍ਹਾਂ ਨੂੰ ਬਹੁਤਾ ਪਾਣੀ। ਸਦਾ ਨਾ ਬਾਗੀਂ ਬੁਲਬੁਲ ਬੋਲੇ, ਓਏ ਸਦਾ ਨਾ ਬਾਗੀਂ ਬੁਲਬੁਲ ਬੋਲੇ, ਸਦਾ ਨਾ ਬਾਗ ਬਹਾਰਾਂ, ਸਦਾ ਨਾ ਮਾਪੇ ਹੁਸਨ ਜਵਾਨੀ, ਓਏ ਸਦਾ ਨਾ ਸੋਹਬਤ ਯਾਰਾਂ। ਸਦਾ ਨਾ ਮਾਪੇ ਹੁਸਨ ਜਵਾਨੀ, ਓਏ ਸਦਾ ਨਾ ਸੋਹਬਤ ਯਾਰਾਂ, ਸਦਾ ਨਾ ਸੋਹਬਤ ਯਾਰਾਂ। ਦਿਲ ਤੇ ਲੱਗ ਜੇ ਦਾਗ ਜੇ ਲੋਕੋ, ਓਏ ਓਏ ਕਿਸੇ ਨਹੀਂ ਧੋਣਾ। ਮਾੜੇ ਦਾ ਕੀ ਜ਼ੋਰ ਮੁਹੰਮਦ, ਨੱਸ ਜਾਣਾ ਜਾਂ ਰੋਣਾ। ਓਏ ਲਿੱਸੇ ਦਾ ਕੀ ਜ਼ੋਰ ਮੁਹੰਮਦ, ਨੱਸ ਜਾਣਾ ਜਾਂ ਰੋਣਾ। ਲੋਏ ਲੋਏ ਭਰ ਲੈ ਕੁੜੀਏ, ਜੋ ਤੁਧ ਭਾਂਡਾ ਭਰਨਾ। ਸ਼ਾਮ ਪਈ ਬਿਨ ਸ਼ਾਮ ਮੁਹੰਮਦ, ਘਰ ਜਾਂਦੀ ਨੇ ਡਰਨਾ। ਸ਼ਾਮ ਪਈ ਬਿਨ ਸ਼ਾਮ ਮੁਹੰਮਦ, ਘਰ ਜਾਂਦੀ ਨੇ ਡਰਨਾ, ਘਰ ਜਾਂਦੀ ਨੇ ਡਰਨਾ। ਮੇਰੇ ਭੈਣੋ ਤੇ ਭਰਾਵੋ, ਜੇ ਵੀਡੀਓ ਚੰਗੀ ਲੱਗੀ ਜੀ, ਇਹਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਚੈਨਲ ਰੂਹ-ਏ-ਪੰਜਾਬ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ, ਸ਼ੁਕਰੀਆ, ਸਤਿ ਸ੍ਰੀ ਅਕਾਲ ਜੀ।